Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਬਿਲਾਵਲ ਕੀ ਵਾਰ ਮਹੱਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਵਾਰ ਚੌਥੇ ਸਤਿਗੁਰਾਂ ਦੀ ਹਜ਼ੂਰੀ ਵਿੱਚ ਇੱਕ ਗਵੱਈਏ ਨੇ ਬੜਾ ਸੁੰਦਰ ਬਿਲਾਵਲ ਰਾਗ ਗਾਉਣਾ ਕੀਤਾ। ਗਵੱਈਏ ਤੋਂ ਬਿਲਾਵਲ ਰਾਗ ਸੁਣ ਕਰਕੇ ਸੰਗਤਾਂ ਬਹੁਤ ਪ੍ਰਸੰਨ ਹੋਈਆਂ। ਸਾਰਿਆਂ ਨੂੰ ਦੇਸ ਕਾਲ ਭੁੱਲ ਗਏ, ਇਤਨੇ ਆਨੰਦਿਤ ਹੋਏ। ਉਸ ਵੇਲੇ ਸਿੱਖ ਸਤਿਗੁਰਾਂ ਨੂੰ ਕਹਿਣ ਲੱਗੇ ਕਿ ਇਹ ਗਵੱਈਏ ਨੇ ਬੜਾ ਸੁੰਦਰ ਬਿਲਾਵਲ ਰਾਗ ਗਾਉਣਾ ਕੀਤਾ ਹੈ। ਇਹ ਸੁਣ ਕਰਕੇ ਮਹੱਲਾ ਚੌਥਾ ਚੌਥੇ ਸਰੂਪ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਨੇ ਬਿਲਾਵਲ ਕੀ ਵਾਰ ਭਾਵ ਬਿਲਾਵਲ ਦੀ ਵਾਰ ਉਚਾਰਨ ਕਰਕੇ ਸਰਬ ਸਾਂਝਾ ਉਪਦੇਸ਼ ਦੇਣਾ ਕੀਤਾ। ਇੱਕ ਅਦੁੱਤੀ ਬ੍ਰਹਮ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਸੋ ਵਾਰ ਦੋ ਸੂਰਮਿਆਂ ਦੇ ਮੁਕਾਬਲੇ ਦਾ ਨਾਮ ਵੀ ਹੈ। ਇਸ ਵਾਰ ਵਿੱਚ ਗੁਰਮੁਖਾਂ ਤੇ ਮਨਮੁਖਾਂ ਦਾ ਮੁਕਾਬਲਾ ਹੈ। ਗੁਰਮੁਖਾਂ ਦੀ ਜਿੱਤ ਤੇ ਮਨਮੁਖਾਂ ਦੀ ਹਾਰ ਹੈ। ਵਾ ਵਿਵੇਕ ਤੇ ਮੋਹ ਦਾ ਮੁਕਾਬਲਾ ਹੈ। ਵਿਵੇਕ ਦੀ ਜਿੱਤ ਤੇ ਮੋਹ ਦੀ ਹਾਰ ਹੈ। ਸ਼ਲੋਕ ਮਹੱਲਾ ਚੌਥਾ। ਹਰ ਉਤਮ ਹਰ ਪ੍ਰਭ ਗਾਵਿਆ, ਕਰ ਨਾਦ ਬਿਲਾਵਲ ਰਾਗ। ਉਸ ਪੁਰਖ ਨੇ ਬਿਲਾਵਲ ਰਾਗ ਦੇ ਸ਼ਬਦਾਂ ਨੂੰ ਨਾਦ ਵਾਜੇ ਦੇ ਨਾਲ ਵਜਾ ਕਰਕੇ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਾਪਾਂ ਦੇ ਹਾਰਕ ਉੱਤਮ ਸ੍ਰੇਸ਼ਟ ਪਰਮੇਸ਼ਰ ਦਾ ਜਸ ਗਾਵਿਆ ਗਾਉਣਾ ਕੀਤਾ ਹੈ। ਅਥਵਾ ਜਿਸ ਨੇ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਸ੍ਰੇਸ਼ਟ ਪਰਮੇਸ਼ਰ ਦਾ ਜਸ ਗਾਉਣਾ ਕੀਤਾ ਹੈ, ਉਸ ਦਾ ਬਿਲਾਵਲ ਰਾਗ ਭਾਵ ਨਾਦ ਸ਼ਬਦਾਂ ਵਿੱਚ ਗਾਇਆ ਹੋਇਆ ਸਫਲਾ ਹੈ। ਉਪਦੇਸ਼ ਗੁਰੂ ਸੁਣ ਮੰਨਿਆ, ਧੁਰ ਮਸਤਕ ਪੂਰਾ ਭਾਗ। ਜਿਸ ਨੇ ਸਤਿਗੁਰਾਂ ਦੇ ਉਪਦੇਸ਼ ਬਚਨਾਂ ਨੂੰ ਸਰਵਣ ਕਰਕੇ ਮੰਨਣਾ ਕੀਤਾ ਹੈ, ਉਸ ਦੇ ਧੁਰ ਆਦਿ ਜਨਮ ਤੋਂ ਲਾ ਕੇ ਮਸਤਕ ਮੱਥੇ ਦੇ ਪੂਰਾ ਪੂਰਨ ਸ੍ਰੇਸ਼ਟ ਭਾਗ ਕਰਮ ਹਨ। ਸਭ ਦਿਨਸ ਰੈਣ ਗੁਣ ਉਚਰੈ, ਹਰ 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 ਉਰ ਲਿਵ ਲਾਗ। ਉਹ ਪੁਰਖ ਜ਼ਿੰਦਗੀ ਦੇ ਸਾਰੇ ਦਿਨਾਂ ਤੇ ਰੈਣ ਰਾਤਾਂ ਨੂੰ ਪਰਮੇਸ਼ਰ ਦੇ ਗੁਣ ਉਚਾਰਦਾ ਰਹਿੰਦਾ ਅਤੇ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਾਪਾਂ ਦੇ ਹਾਰਕ ਪਰਮੇਸ਼ਰ ਨਾਲ ਉਰੋਂ ਦਾ ਚਿੱਤ ਦੀ ਲਿਵ ਬਿਰਤੀ ਲਗਾਈ ਰੱਖਦਾ ਵਾ ਹਰੀ ਪਰਮੇਸ਼ਰ ਦੇ ਹਰ ਹਰ ਨਾਮ ਵਿੱਚ ਹਿਰਦੇ ਦੀ ਬਿਰਤੀ ਲਗਾਈ ਹੈ। ਸਭ ਤਨ ਮਨ ਹਰਿਆ ਹੋਇਆ, ਮਨ ਖਿੜਿਆ ਹਰਿਆ ਬਾਗ।
ਉਸ ਗੁਰਮੁਖ ਪੁਰਖ ਦਾ ਸਾਰਾ ਤਨ ਸਰੀਰ ਵੀ ਔਗਣਾ ਰਹਿਤ ਹੋ ਕੇ ਸ਼ੁਭ ਗੁਣਾਂ ਰੂਪੀ ਹਰਿਆਵਲਤਾ ਦੇ ਸਹਿਤ ਪ੍ਰਫੁੱਲਤ ਹੋ ਗਿਆ ਹੈ ਅਤੇ ਮਨ ਹਿਰਦਾ ਵੀ ਆਤਮਿਕ ਆਨੰਦ ਦੀ ਪ੍ਰਾਪਤੀ ਕਰਕੇ ਹਰਾ ਭਰਾ ਹੋ ਗਿਆ। ਜਿਵੇਂ ਬਾਗ ਕਹੀਏ ਬਗੀਚਾ ਹਰਿਆਵਲਤਾ ਦੇ ਸਹਿਤ ਖਿੜਿਆ ਹੁੰਦਾ, ਤਿਵੇਂ ਮਨ ਮੰਨਣਾ ਕਰੋ ਉਸ ਦਾ ਮਨ ਰੂਪੀ ਬਗੀਚਾ ਸ਼ੁਭ ਗੁਣਾਂ ਦੀ ਹਰਿਆਵਲਤਾ ਦੇ ਸਹਿਤ ਆਨੰਦ ਦੇ ਵਿੱਚ ਖਿੜਿਆ ਹੋਇਆ ਹੈ। ਅਗਿਆਨ ਅੰਧੇਰਾ ਮਿਟ ਗਿਆ ਗੁਰ ਚਾਨਣ ਗਿਆਨ ਚਰਾਗ। ਉਸ ਦਾ ਅਗਿਆਨ ਅਵਿਦਿਆ ਰੂਪੀ ਹਨੇਰਾ ਮਿਟ ਨਾਸ਼ ਹੋ ਗਿਆ, ਕਿਉਂਕਿ ਉਸ ਦੇ ਹਿਰਦੇ ਵਿੱਚ ਸਤਿਗੁਰਾਂ ਨੇ ਗਿਆਨ ਰੂਪ ਚਿਰਾਗ ਦੀਵੇ ਦਾ ਪ੍ਰਕਾਸ਼ ਕਰ ਦਿੱਤਾ ਹੈ। ਜਨ ਨਾਨਕ ਜੀਵੈ ਦੇਖ ਹਰ ਇਕ ਨਿਮਖ ਘੜੀ ਮੁਖ ਲਾਗ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਗੁਰਮੁਖ ਜਨ ਪਰਮੇਸ਼ਰ ਦੇ ਪ੍ਰਤੱਖ ਦਰਸ਼ਨ ਵੇਖ ਕੇ ਹੀ ਆਤਮਿਕ ਜੀਵਨ ਵੱਲ ਜਿਉਂਦੇ ਆ। ਇੱਕ ਨਿਮਖ ਛਿਨ ਛਿਨ ਮਾਤਰ ਦੇ ਘੜੀ ਘੜੀ ਵਿੱਚ ਪਰਮੇਸ਼ਰ ਦੇ ਸਨਮੁਖ ਲੱਗੇ ਰਹਿੰਦੇ। ਮਹੱਲਾ ਤੀਜਾ। ਜਦ ਤੀਸਰੇ ਪਾਤਸ਼ਾਹ ਜੀ ਨੂੰ ਸਿੱਖਾਂ ਨੇ ਬਿਲਾਵਲ ਰਾਗ ਬਾਬਤ ਪੁੱਛਿਆ ਤਾਂ ਸਤਿਗੁਰਾਂ ਨੇ ਕੁਝ ਸ਼ਬਦ ਉਚਾਰਨ ਕੀਤੇ, ਜਿਨ੍ਹਾਂ ਵਿੱਚ ਇੱਕ ਇਹ ਮਹੱਲਾ ਵੀ ਹੈ। ਬਿਲਾਵਲ ਤਬ ਹੀ ਕੀਜੀਐ ਜਬ ਮੁਖ ਹੋਵੈ ਨਾਮ। ਹੇ ਭਾਈ, ਤਦੋਂ ਹੀ ਬਿਲਾਵਲ ਰਾਗ ਨੂੰ ਆਨੰਦ ਦੇ ਸਹਿਤ ਗਾਇਨ ਕਰੀਦਾ ਵਾ ਵਾ ਤਬ ਆਤਮਿਕ ਬਿਲਾਵਲ ਆਨੰਦ ਪ੍ਰਾਪਤ ਕਰੀਦਾ ਜਦ ਪ੍ਰਤੱਖ ਵਾ ਅੰਤঃਕਰਨ ਰੂਪੀ ਮੁਖੜੇ ਵਿੱਚ ਪਰਮੇਸ਼ਰ ਦਾ ਨਾਮ ਹੋਵੇ। ਰਾਗ ਨਾਦ ਸ਼ਬਦ ਸੋਹਣੇ ਜਾ ਲਾਗੈ ਸਹਿਜ ਧਿਆਨ। ਰਾਗ ਗਾਏ ਹੋਏ ਤੇ ਨਾਦ ਵਾਜੇ ਵਜਾਏ ਹੋਏ ਗੁਰਾਂ ਦੇ ਉਪਦੇਸ਼ ਦੀ ਕਮਾਈ ਕਰਕੇ ਤਦੋਂ ਹੀ ਸ਼ੋਭਦੇ ਆ ਵਾ ਪ੍ਰੇਮ ਵਾਲੇ ਤੇ ਨਾਦ ਸ਼ਬਦ ਦੀ ਕਮਾਈ ਵਾਲੇ ਵਾ ਰਾਗ ਪ੍ਰੇਮ ਕਰਨ ਵਾਲੇ ਤੇ ਨਾਦ ਬ੍ਰਹਮ ਦੀ ਪ੍ਰਾਪਤੀ ਵਾਲੇ ਗਿਆਨ ਨੂੰ ਕਥਨ ਕਰਨ ਵਾਲੇ ਗੁਰਾਂ ਦੇ ਉਪਦੇਸ਼ ਨੂੰ ਕਮਾਉਣ ਕਰਕੇ ਤਦ ਹੀ ਸ਼ੋਭਦੇ ਜਦ ਸਹਿਜ ਗਿਆਨ ਸਰੂਪ ਵਿੱਚ ਧਿਆਨ ਲੱਗ ਜਾਵੇ। ਰਾਗ ਨਾਦ ਛੋਡ ਹਰ ਸੇਵੀਐ ਤਾ ਦਰਗਹਿ ਪਾਈਐ ਮਾਨ। ਹੇ ਭਾਈ, ਜਦੋਂ ਰਾਗਾਂ ਦਾ ਤੇ ਨਾਦ ਵਾਜਿਆਂ ਦਾ ਹਿਸਾਬ ਕਿਤਾਬ ਤਿਆਗ ਕੇ ਵਾਹਿਗੁਰੂ ਦਾ ਸੇਵੀਐ ਭਜਨ ਕਰੀਏ ਵਾ ਜਦ ਦੁਨੀਆਂ ਦੇ ਮੋਹ ਤੇ ਉਸਤਤ ਨਿੰਦਿਆ ਦੇ ਨਾਦ ਸ਼ਬਦ ਤਿਆਗ ਛੱਡ ਕੇ ਪਰਮੇਸ਼ਰ ਨੂੰ ਆਰਾਧਨਾ ਕਰੀਏ, ਤਦ ਪ੍ਰਭੂ ਦੀ ਸੱਚੀ ਦਰਗਾਹ ਨਿਆਏ ਸਭਾ ਵਿੱਚ ਮਾਨ ਆਦਰ ਸਤਿਕਾਰ ਪ੍ਰਾਪਤ ਕਰੀਦਾ ਹੈ। ਨਾਨਕ ਗੁਰਮੁਖ ਬ੍ਰਹਮ ਵਿਚਾਰੀਐ ਚੂਕੈ ਮਨ ਅਭਿਮਾਨ।
ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਭਾਈ, ਗੁਰਮੁਖਾਂ ਦੀ ਸੰਗਤ ਕਰਕੇ ਬ੍ਰਹਮ ਆਤਮ ਸਰੂਪ ਨੂੰ ਵਿਚਾਰਨਾ ਕਰੀਏ ਤਾਂ ਮਨ ਹਿਰਦੇ ਅੰਦਰੋਂ ਦੇਹ ਦਾ ਅਭਿਮਾਨ ਹੰਕਾਰ ਚੁੱਕਿਆ ਨਿਵਰਤ ਹੋ ਜਾਂਦਾ ਵਾ। ਜਦ ਮੁਖੀ ਗੁਰਾਂ ਦੁਆਰਾ ਮਨ ਵਿੱਚੋਂ ਹੰਕਾਰ ਚੁੱਕਿਆ ਜਾਵੇ ਤਾਂ ਬ੍ਰਹਮ ਨੂੰ ਵਿਚਾਰੀਦਾ ਹੈ। ਪੌੜੀ। ਤੂੰ ਹਰ ਪ੍ਰਭ ਆਪ ਅਗੰਮ ਹੈ, ਸਭ ਤੁਧ ਉਪਾਇਆ। ਹੇ ਪ੍ਰਭੂ ਪਿਆਰੇ ਸਰਬ ਕਲਾ ਸਮਰੱਥ ਪਰਮੇਸ਼ਰ, ਤੂੰ ਆਪ ਅਗੰਮਤਾ ਤੋਂ ਰਹਿਤ ਅਤੇ ਤੂੰ ਆਪ ਹੀ ਸਾਰਾ ਸੰਸਾਰ ਉਪਾਇਆ ਪੈਦਾ ਕੀਤਾ ਹੈ। ਤੂੰ ਆਪੇ ਆਪ ਵਰਤਦਾ, ਸਭ ਜਗਤ ਸਬਾਇਆ। ਹੇ ਪਰਮੇਸ਼ਰ, ਤੂੰ ਆਪਣਾ ਆਪ ਰੂਪ ਹੋ ਕੇ ਸਾਰਿਆਂ ਜੀਵਾਂ ਵਿੱਚ ਵਰਤ ਰਿਹਾ ਅਤੇ ਜੋ ਸਾਰਾ ਜਗਤ ਸੰਸਾਰ ਹੈ ਉਹ ਸਬਾਇਆ ਸਾਰਾ ਤੇ ਅੰਦਰੋਂ ਹੀ ਆਇਆ ਹੋਇਆ ਹੈ। ਵਾਹੇ ਪਰਮੇਸ਼ਰ, ਜੋ ਸਭ ਆਇਆ, ਸਭ ਸਾਰਾ ਜਗਤ ਆਇਆ ਹੋਇਆ ਹੈ, ਇਹ ਸਾਰੇ ਜਗਤ ਵਿੱਚ ਤੂੰ ਆਪ ਹੀ ਵਿਆਪਕ ਹੈ। ਤੁਧ ਆਪੇ ਤਾੜੀ ਲਾਈਐ, ਆਪੇ ਗੁਣ ਗਾਇਆ। ਤੂੰ ਆਪ ਹੀ ਗਿਆਨਵਾਨ ਹੋ ਕੇ ਤਾੜੀ ਹੁੰਦੀ ਸਮਾਧੀ ਲਗਾਈ ਹੋਈ ਆ ਅਤੇ ਆਪ ਹੀ ਅਧਿਕਾਰੀ ਰੂਪ ਹੋ ਕੇ ਗੁਣਾਂ ਨੂੰ ਗਾਉਣਾ ਕੀਤਾ ਹੈ। ਹਰ ਧਿਆਵੋ ਭਗਤੋ ਦਿਨ ਰਾਤ, ਅੰਤ ਲਏ ਛਡਾਇਆ। ਹੇ ਪਰਮੇਸ਼ਰ ਦੇ ਪਿਆਰੇ ਭਗਤ ਪ੍ਰੇਮੀ ਜਨੋ, ਰਾਤ ਦਿਨ ਪਰਮੇਸ਼ਰ ਨੂੰ ਆਰਾਧਨਾ ਕਰੋ ਵਾ ਪਰਮੇਸ਼ਰ ਨੂੰ ਧਿਆਉਣੇ ਕਰਕੇ ਅਵਿਦਿਆ ਰੂਪੀ ਰਾਤ ਗਿਆਨ ਰੂਪੀ ਦਿਨ ਹੋ ਜਾਵੇਗਾ ਅਤੇ ਉਹ ਪਰਮੇਸ਼ਰ ਅੰਤ ਅਖੀਰ ਦੇ ਸਮੇਂ ਵੀ ਜਮਾ ਆਦਿਕਾਂ ਤੋਂ ਛੁਡਾ ਬਚਾ ਲਵੇਗਾ। ਜਿਨ ਸੇਵਿਆ ਤਿਨ ਸੁਖ ਪਾਇਆ, ਹਰ ਨਾਮ ਸਮਾਇਆ। ਜਿਸ ਨੇ ਵੀ ਪਰਮੇਸ਼ਰ ਦਾ ਸੇਵਿਆ, ਭਜਨ ਸਿਮਰਨ ਕੀਤਾ, ਉਸਨੇ ਆਤਮਿਕ ਸੁਖ ਆਨੰਦ ਪ੍ਰਾਪਤ ਕਰ ਲਿਆ, ਕਿਉਂਕਿ ਨਾਮੀ ਪਰਮੇਸ਼ਰ ਵਿੱਚ ਵਾ ਪਰਮੇਸ਼ਰ ਦੇ ਨਾਮ ਵਿੱਚ ਉਸ ਦਾ ਮਨ ਸਮਾਇਆ ਸਮਾਲੀਨ ਹੋ ਗਿਆ। ਸ਼ਲੋਕ ਮਹੱਲਾ ਤੀਜਾ। ਦੂਜੈ ਭਾਇ ਬਿਲਾਵਲ ਨ ਹੋਵਈ, ਮਨਮੁਖ ਥਾਇ ਨ ਪਾਏ। ਹੇ ਭਾਈ, ਦ્વੈਤ ਭਾਵ ਵਿੱਚ ਲੱਗਣ ਕਰਕੇ ਬਿਲਾਵਲ ਰਾਗ ਗਾਇਆ ਹੋਇਆ ਸਫਲਾ ਨਹੀਂ ਹੁੰਦਾ ਅਤੇ ਮਨਮੁਖਤਾਈ ਵਾਲੇ ਕੀਤੇ ਕਰਮ ਥਾਂ ਸਿਰ ਨਹੀਂ ਪੈਂਦੇ। ਪਾਖੰਡ ਭਗਤ ਨ ਹੋਵਈ, ਪਾਰ ਬ੍ਰਹਮ ਨ ਪਾਇਆ ਜਾਏ। ਦੰਭ ਪਖੰਡ ਕਰਨ ਨਾਲ ਪ੍ਰਭੂ ਪ੍ਰਾਪਤੀ ਵਾਲੀ ਪ੍ਰੇਮਾ ਭਗਤੀ ਨਹੀਂ ਹੋ ਸਕਦੀ, ਨਾ ਹੁੰਦੀ ਹੈ, ਅਤੇ ਪ੍ਰੇਮਾ ਭਗਤੀ ਤੋਂ ਬਗੈਰ ਪਾਰ ਬ੍ਰਹਮ ਪਾਪਾਂ ਪੁੰਨਾਂ ਤੋਂ ਪਰੇ ਬ੍ਰਹਮ ਵਿਆਪਕ ਪਰਮੇਸ਼ਰ ਨੂੰ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਮਨ ਹਠ ਕਰਮ ਕਮਾਵਣੇ, ਥਾਇ ਨ ਕੋਈ ਪਾਏ। ਮਨ ਹਠ ਚਿੱਤ ਦੀ ਜਿੱਦ ਨਾਲ ਕਰਮ ਕਮਾਉਣੇ ਕਰਕੇ ਕੋਈ ਵੀ ਪੁਰਖ ਪਰਲੋਕ ਰੂਪੀ ਥਾਂ ਅੰਦਰ ਪ੍ਰਵਾ ਪ੍ਰਵਾਨਗੀ ਵਿੱਚ ਨਹੀਂ ਪੈਂਦਾ ਵਾ ਕੋਈ ਵੀ ਸਰੂਪ ਰੂਪੀ ਥਾਂ ਨੂੰ ਨਹੀਂ ਪਾ ਸਕੇਗਾ। ਨਾਨਕ ਗੁਰਮੁਖ ਆਪ ਵਿਚਾਰੀਐ, ਵਿੱਚੋ ਆਪ ਗਵਾਏ।
ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਭਾਈ, ਤਦੋਂ ਹੀ ਗੁਰਮੁਖ ਜਨਾਂ ਦੀ ਸੰਗਤ ਕਰਕੇ ਵਾ ਮੁਖੀ ਗੁਰਾਂ ਦੁਆਰਾ ਆਪਣੇ ਸਰੂਪ ਦੀ ਵਿਚਾਰ ਕਰੀਦੀ ਹੈ, ਜਦ ਹਿਰਦੇ ਦੇ ਅੰਦਰੋਂ ਆਪਾ ਭਾਵ ਹੰਕਾਰ ਗੁਆ ਦੇਣਾ ਕਰੀਏ। ਆਪੇ ਆਪ ਪਾਰ ਬ੍ਰਹਮ ਹੈ, ਪਾਰ ਬ੍ਰਹਮ ਵਸਿਆ ਮਨ ਆਏ। ਹੇ ਭਾਈ, ਪਰਮੇਸ਼ਰ ਜਿਸ ਦੇ ਮਨ ਚਿੱਤ ਵਿੱਚ ਆ ਕੇ ਵਸ ਜਾਂਦਾ, ਉਸ ਨੂੰ ਸਾਰਿਆਂ ਵਿੱਚ ਆਪਣਾ ਆਪ ਰੂਪ ਪਾਰਬ੍ਰਹਮ ਪਰਮਾਤਮਾ ਹੀ ਦਿਸ ਆਉਂਦਾ ਹੈ। ਵਾ ਜੋ ਪਰਮੇਸ਼ਰ ਆਪੇ ਆਪ ਆਪਣਾ ਆਪ ਰੂਪ ਹੋਣ ਕਰਕੇ ਸੁਤੰਤਰ ਹੈ, ਉਹ ਪਰਮੇਸ਼ਰ ਗੁਰਮੁਖ ਜਨ ਦੇ ਮਨ ਵਿੱਚ ਆ ਕਰਕੇ ਵਸ ਜਾਂਦਾ ਹੈ ਅਤੇ ਜੰਮਣ ਮਰਣਾ ਕਟਿਆ ਜੋਤੀ ਜੋਤ ਮਿਲਾਏ। ਇਸੇ ਕਰਕੇ ਉਹ ਗੁਰਮੁਖ ਜਨ ਦਾ ਜੰਮਣਾ ਮਰਨਾ ਨਿਵਰਤ ਹੋ ਜਾਂਦਾ, ਕਟਿਆ ਜਾਂਦਾ ਹੈ ਅਤੇ ਜੋਤੀ ਪ੍ਰਕਾਸ਼ ਸਰੂਪ ਪਰਮੇਸ਼ਰ ਉਸ ਦੀ ਪ੍ਰਤੱਖ ਜੋਤ ਆਪਣੇ ਵਿੱਚ ਮਿਲਾ ਲੈਂਦਾ। ਮਹੱਲਾ ਤੀਜਾ। ਬਿਲਾਵਲ ਕਰਹੁ ਤੁਮ ਪਿਆਰਿਓ ਏਕਸ ਸਿਉ ਲਿਵ ਲਾਏ। ਹੇ ਪਿਆਰਿਓ, ਪਿਆਰੇ ਸਿੱਖੋ, ਇੱਕ ਪਰਮੇਸ਼ਰ ਦੇ ਨਾਲ ਚਿੱਤ ਦੀ ਲਿਵ ਬਿਰਤੀ ਲਾ ਕੇ ਤੁਮ ਤੁਸੀਂ ਬਿਲਾਵਲ ਰਾਗ ਨੂੰ ਗਾਉਣਾ ਕਰੋ ਵਾ ਆਤਮਿਕ ਬਿਲਾਵਲ ਆਨੰਦ ਮਾਣਨਾ ਕਰੋ। ਜਨਮ ਮਰਨ ਦੁਖ ਕਟੀਐ ਸੱਚੇ ਰਹੈ ਸਮਾਏ। ਫਿਰ ਜੰਮਣ ਮਰਨ ਦਾ ਦੁੱਖ ਕਸ਼ਟ ਕੱਟਿਆ ਨਿਵਰਤ ਹੋ ਜਾਵੇਗਾ ਅਤੇ ਸੱਚੇ ਸਤਸਰੂਪ ਪਰਮੇਸ਼ਰ ਵਿੱਚ ਸਮਾ ਅਭੇਦ ਹੋ ਕੇ ਰਹਿ ਰਹਿਣਾ ਕਰੋਗੇ। ਸਦਾ ਬਿਲਾਵਲ ਆਨੰਦ ਹੈ ਜੇ ਚੱਲੈ ਸਤਿਗੁਰ ਭਾਏ। ਹੇ ਭਾਈ, ਜਿਹੜੇ ਪੁਰਖ ਆਪਣੀ ਮਨਮਤ ਛੱਡ ਕੇ ਸੱਚੇ ਗੁਰੂ ਦੇ ਭਾਏ ਅਨੁਸਾਰ ਹੋ ਕੇ ਚੱਲਦੇ, ਉਹਨਾਂ ਨੂੰ ਹਮੇਸ਼ਾ ਹੀ ਬਿਲਾਵਲ ਰਾਗ ਗਾਉਣੇ ਕਰਕੇ ਆਨੰਦ ਸੁਖ ਪ੍ਰਾਪਤ ਹੁੰਦਾ ਹੈ। ਸਤ ਸੰਗਤੀ ਬਹਿ ਭਾਉ ਕਰ ਸਦਾ ਹਰ ਕੇ ਗੁਣ ਗਾਏ। ਜਿਹੜੇ ਭਾਉ ਪ੍ਰੇਮ ਸਹਿਤ ਹੋ ਕਰਕੇ ਸਤ ਸੰਗਤੀ ਸੱਚ ਸਰੂਪ ਦੀ ਪ੍ਰਾਪਤੀ ਕਰਾਉਣ ਵਾਲੀ ਸੰਗਤ ਵਿੱਚ ਬੈਠਦੇ ਹਨ ਵਾ ਸਤ ਸੰਗਤ ਵਿੱਚ ਬੈਠ ਕੇ ਪ੍ਰੇਮ ਨਾਲ ਨਾਮ ਬਾਣੀ ਸੁਣਨਾ ਕਰਦੇ ਆ, ਉਹ ਹਮੇਸ਼ਾ ਹੀ ਪਰਮੇਸ਼ਰ ਦੇ ਜਸ ਰੂਪ ਗੁਣਾਂ ਨੂੰ ਗਾਉਂਦੇ ਆ। ਨਾਨਕ ਸੇ ਜਨ ਸੋਹਣੇ ਜੇ ਗੁਰਮੁਖ ਮੇਲ ਮਿਲਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹ ਗੁਰਮੁਖ ਜਨ ਸ਼ੋਭਨੀਕ ਆ, ਜਿਹੜੇ ਗੁਰਮੁਖ ਜਨਾਂ ਦੇ ਵਾ ਮੁਖੀ ਗੁਰਾਂ ਦੇ ਮਿਲਾਪ ਵਿੱਚ ਆਪਣੇ ਆਪ ਨੂੰ ਮਿਲਾਉਣਾ ਕਰਦੇ ਆ। ਪੌੜੀ। ਸਭਨਾ ਜੀਆ ਵਿੱਚ ਹਰ ਆਪ ਸੋ ਭਗਤਾ ਕਾ ਮਿਤ ਹਰ। ਜੋ ਪਰਮੇਸ਼ਰ ਆਪ ਸਾਰਿਆਂ ਜੀਵਾਂ ਵਿੱਚ ਅੰਦਰ ਭਾਵ ਵਿਆਪਕ ਆ, ਉਹ ਪਰਮੇਸ਼ਰ ਆਪਣੇ ਭਗਤ ਜਨਾਂ ਦਾ ਮਿੱਤ ਮਿੱਤਰ ਪਿਆਰਾ ਸੱਜਣ ਹੈ। ਸਭ ਕੋਈ ਹਰ ਕੈ ਵਸ ਭਗਤਾ ਕੈ ਆਨੰਦ ਘਰ।
ਸਭ ਕਹਿੰਦੇ ਹਰ ਕੋਈ ਪਰਮੇਸ਼ਰ ਦੇ ਅਧੀਨ ਵਸ ਹੈ। ਇਸੇ ਕਰਕੇ ਭਗਤੀ ਕਰਨ ਵਾਲੇ ਪੁਰਖਾਂ ਦੇ ਹਿਰਦੇ ਰੂਪੀ ਘਰ ਗ੍ਰਹਿ ਵਿੱਚ ਆਤਮਿਕ ਆਨੰਦ ਸੁਖ ਬਣਿਆ ਹੀ ਰਹਿੰਦਾ। ਹਰ ਭਗਤਾ ਕਾ ਮੇਲੀ ਸਰਬੱਤ ਸੋ ਨਿਸਲ ਜਨ ਟੰਗ ਧਰ। ਜੋ ਸਰਬੱਤ ਸਾਰਿਆਂ ਦੇ ਅੰਦਰ ਸੌ ਭਾਵ ਹੈ, ਉਹ ਹਰੀ ਪਰਮੇਸ਼ਰ ਹੀ ਆਪਣੇ ਭਗਤਾਂ ਦਾ ਮਿਲਾਪੀ ਆ। ਵਾ ਪਰਮੇਸ਼ਰ ਆਪਣੇ ਸਰਬੱਤ ਸਾਰੇ ਭਗਤਾਂ ਦਾ ਮਿਲਾਪੀ ਆ। ਇਸੇ ਕਰਕੇ ਭਗਤ ਜਨ ਟੰਗ ਲੱਤ ਉੱਤੇ ਲੱਤ ਧਰ ਕੇ ਨਿਸਲ, ਨਿਸਲ ਹੁੰਦਾ ਬੇਫਿਕਰ ਹੋ ਕੇ ਸੌਂਦੇ ਆ। ਜਿਵੇਂ ਆਪਾਂ ਕਹਿੰਦੇ ਨਾ, ਕਿਵੇਂ ਵੇਖਾਂ ਲੱਤਾਂ ਦੇ ਉੱਪਰ ਲੱਤਾਂ ਰੱਖ ਕੇ ਸੁੱਤਾ ਹੈ ਬੇਫਿਕਰ ਹੋ ਕੇ, ਭਾਵ ਬੜੇ ਬੇਪਰਵਾਹ ਰਹਿੰਦੇ ਆ। ਹਰ ਸਭਨਾ ਕਾ ਹੈ ਖਸਮ ਸੋ ਭਗਤ ਜਨ ਚਿਤ ਕਰ। ਜੋ ਹਰ ਪਰਮੇਸ਼ਰ ਸਾਰਿਆਂ ਦਾ ਖਸਮ ਮਾਲਕ ਹੈ, ਉਸ ਪਰਮੇਸ਼ਰ ਨੂੰ ਭਗਤ ਜਨ ਹਰ ਵਕਤ ਯਾਦ ਕਰਦੇ ਰਹਿੰਦੇ। ਤੁਧ ਅੱਪੜ ਕੋਇ ਨ ਸਕੈ ਸਭ ਝਖ ਝਖ ਪਵੈ ਝੜ। ਕਹਿੰਦੇ ਤਿਸ ਬੰਦਗੀ ਕਰਨ ਵਾਲੇ ਭਗਤ ਜਨ ਦੇ ਬਰਾਬਰ ਵਾ ਉਸ ਦੀ ਸ਼ੋਭਾ ਕਰਨੀ ਕਮਾਈ ਵਾ ਪ੍ਰਤਾਪ ਦੇ ਬਰਾਬਰ ਹੋਰ ਕੋਈ ਵੀ ਅੱਪੜ ਪਹੁੰਚ ਨਹੀਂ ਸਕਦਾ। ਸਾਰੇ ਨਿੰਦਿਆ ਕਰਨ ਵਾਲੇ ਮਨਮੁਖ ਝੱਖ ਝੱਖ ਖੱਪ ਖੱਪ ਕੇ ਝੜ ਡਿੱਗ ਪੈਂਦੇ ਆ। ਡਿੱਗ ਪੈਣ ਤੋਂ ਭਾਵ ਮਰ ਖੱਪ ਜਾਂਦੇ ਆ। ਅਥਵਾ ਹੇ ਪਰਮੇਸ਼ਰ, ਤੇਰੇ ਜਸ ਪ੍ਰਤਾਪ ਦੇ ਬਰਾਬਰ ਹੋਰ ਕੋਈ ਵੀ ਪਹੁੰਚ ਨਹੀਂ ਸਕਦਾ। ਸਾਰੀ ਸ੍ਰਿਸ਼ਟੀ ਦੇ ਲੋਕ ਝੱਖ ਝੱਖ ਝੱਖਾਂ ਝੱਖਾਂ ਮਾਰਦੇ, ਖੱਪ ਖੱਪ ਭਾਵ ਵਿਅਰਥ ਬੋਲ ਬੋਲ ਕੇ ਝੜ ਪੈਂਦੇ, ਭਾਵ ਮਰ ਜਾਂਦੇ ਆ। ਵਾਹਿਗੁਰੂ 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 ਵਾਹਿਗੁਰੂ।
Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।